ਅਗਰ ਤੁਹਾਨੂੰ ਵੀ ਕਾਲ ਆਉਂਦੀ ਹੈ ਆਨਲਾਈਨ ਕਿ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਲੋਨ ਪਾਸ ਹੋ ਚੁੱਕਾ ਗਾ ਆ, ਤਾਂ ਧਿਆਨ ਰੱਖਿਓ ਕਿਤੇ ਤੁਹਾਡੇ ਨਾਲ ਵੱਡੀ ਠੱਗੀ ਨਾ ਹੋ ਜਾਵੇ। ਆਪਣੇ ਪੈਨ ਕਾਰਡ, ਆਧਾਰ ਕਾਰਡ ਦੀ ਪੂਰੀ ਸੇਫਟੀ ਰੱਖਿਆ ਕਰੋ, ਕਿਸੇ ਨੂੰ ਨਾ ਦਿਆ ਕਰੋ। ਆ ਦੇਖ ਲਓ, ਇੱਕ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਜਾਅਲੀ ਪੈਨ ਕਾਰਡ ਤੇ ਜਾਅਲੀ ਅਧਾਰ ਕਾਰਡ ਲਾ ਕੇ ਇੱਕ ਦੁਕਾਨਦਾਰ ਨਾਲ ਲੱਖਾਂ ਦੀ ਠੱਗੀ ਹੋਣ ਦਾ ਮਾਮਲਾ ਸਾਹਮਣੇ ਆਇਆ। ਉਸ ਤੋਂ ਬਾਅਦ ਦੁਕਾਨਦਾਰ ਵੱਲੋਂ ਸ਼ਿਕਾਇਤ ਤਾਂ ਕਰ ਦਿੱਤੀ ਗਈ ਹੈ, ਲੇਕਿਨ ਤਿੰਨ ਲੱਖ ਸਾਢੇ ਤਿੰਨ ਲੱਖ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ। ਬੜੀ ਵੱਡੀ ਰਕਮ ਹੁੰਦੀ ਆ ਇੱਕ ਆਮ ਇਨਸਾਨ ਵਾਸਤੇ, ਉਹਦਾ ਫਰੋਡ ਹੋ ਗਿਆ। ਹੁਣ ਤਾਂ ਲੋਕਾਂ ਵੱਲੋਂ ਮਿਹਨਤ ਨਹੀਂ ਕਰਨੀ ਪੈਂਦੀ, ਸਿਰਫ ਦਿਮਾਗ ਦੇ ਨਾਲ, ਜਿਹਨੂੰ ਆਪਾਂ ਕਹਿੰਦੇ ਸਮਾਰਟ ਦਿਮਾਗ ਲਗਾ ਕੇ ਲੋਕਾਂ ਦੀਆਂ ਤਿਜੋਰੀਆਂ ਦੇ ਵਿੱਚ ਕੀਤਾ ਜਾਂਦਾ ਹੱਥ ਸਾਫ਼। ਇਹ ਤੇ ਹੋ ਗਿਆ ਹੁਣ ਲੋਕਾਂ ਦਾ ਹਾਲ। ਜੀ ਹਾਂ, ਸੋਸ਼ਲ ਮੀਡੀਆ ਦਾ ਫਾਇਦਾ ਵੀ ਬਹੁਤ ਹੈਗਾ ਆ, ਸੋਸ਼ਲ ਮੀਡੀਆ ਦਾ ਨੁਕਸਾਨ ਵੀ ਬਹੁਤ ਹੈਗਾ ਆ, ਤੇ ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈਗੀ ਆ। ਮਾਮਲਾ ਤੁਹਾਨੂੰ ਦੱਸਦੇ ਪਏ ਗਏ ਆ, ਇੱਕ ਸਾਈਬਰ ਜਿਹੜੇ ਸੈੱਲ ਚੋਰ ਜਿਹਨੂੰ ਆਪਾਂ ਕਹਿ ਲਈਏ, ਲੋਨ ਦਾ ਝਾਂਸਾ ਦੇ ਕੇ, ਜਾਅਲੀ ਅਧਾਰ ਕਾਰਡ ਲਗਾ ਕੇ, ਜਾਅਲੀ ਪੈਨ ਕਾਰਡ ਲਗਾ ਕੇ ਦੁਕਾਨਦਾਰ ਨਾਲ ਮਾਰ ਲਈ ਸਾਢੇ ਤਿੰਨ ਲੱਖ ਦੀ ਠੱਗੀ। ਜੀ ਹਾਂ, ਪੂਰਾ ਮਾਮਲਾ ਦੇਖਿਓ ਰਾ।
ਸਾਨੂੰ ਜਿਹੜੇ ਇੱਥੇ ਹੈਗੇ ਸਮਿਤ ਪੈੜੀਵਾਲ ਨੇ, ਉਹ ਬਜਾਜ ਫਾਈਨਾਂਸ ਦਾ ਕੰਮ ਕਰਦੇ ਨੇ, ਉਹਨਾਂ ਦੀ ਆਪਣੀ ਸ਼ਾਪ ਹੈ। ਉਹਨਾਂ ਨਾਲ ਫਰਾਡ ਹੋ ਗਿਆ ਸੀਗਾ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀਗੀ, ਜਿਸ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਤੇ ਅਸੀਂ ਇੱਕ ਦੋਸ਼ੀ ਨੂੰ ਅਰੈਸਟ ਕਰਨ 'ਚ ਕਾਮਯਾਬ ਹੋ ਗਏ ਤੇ ਦੂਸਰੇ ਦੋਸ਼ੀਆਂ ਦੀ ਅਸੀਂ ਸ਼ਨਾਖਤ ਕਰ ਲਈ ਹੈ। ਮੁੱਢਲੀ ਤਫਤੀਸ਼ ਇੱਕ ਵਾਰੀ ਤਿੰਨ ਕੁ ਲੱਖ ਦੇ ਕਰੀਬ ਠੱਗੀ ਹੈਗੀ ਹੈ ਤੇ ਜਿਹੜੀ ਮੰਨ ਵੀ ਚੁੱਕੇ ਨੇ ਤਿੰਨ ਲੱਖ। ਤੇ ਇੱਕ ਨਾਮ ਆਪਾਂ ਐਡ ਕਰਾਂਗੇ ਤੇ ਹਜ਼ਾਰਾਂ ਹੀ ਉਸ ਨਾਮ ਦੇ ਪੈਨ ਕਾਰਡ ਆ ਜਾਣੇ ਆ। ਉਹਦਾ ਸਿਬਲ ਸਕੋਰ ਚੈੱਕ ਕਰਦੇ ਆ। ਜਿਹਦਾ ਆਧਾਰ ਕਾਰਡ ਦਾ ਸਿਬਲ ਸਕੋਰ ਸੱਤ ਸੌ ਤੋਂ ਉੱਪਰ ਹੁੰਦਾ, ਉਹਦਾ ਲੋਨ ਬਜਾਜ ਸੈਂਕਸ਼ਨ ਕਰਦਾ। ਉਹ ਫਿਰ ਇਹ ਉਹ ਆਪਦੀ ਫੋਟੋ ਲਾ ਕੇ ਉਹਨੂੰ ਐਡਿਟ ਕਰਦੇ ਸੀਗੇ ਤੇ ਦੁਕਾਨਦਾਰ ਕੋਲ ਚੱਲ ਜਾਂਦੇ ਸੀ। ਦੁਕਾਨਦਾਰ ਉਹਦਾ ਸਿਬਲ ਸਕੋਰ ਚੈੱਕ ਕਰਨ ਦੇ ਨਾਲ ਬਜਾਜ ਕੰਪਨੀ ਜਿਹੜੀ ਹੈ ਉਹਨੂੰ ਕਰ ਦਿੰਦੀ ਫਾਈਨਾਂਸ। ਐਕਚੁਅਲੀ ਇਹ ਬੇਸਿਕਲੀ ਇਹ ਪਿੰਡਾਂ।